ਰਖੜੀ ਬਣਾ ਲੈ ਵੀਰਾ ਸੋਹਣੇ ਜ ਗਟੇ ਤੇ ਰਖੜੀ ਬਣਾ ਲੈ ਵੀਰਾ ਸੋਹਣੇ ਜ ਗਟੇ ਤੇ ਦੇਸ਼ ਵਿਦੇਸ਼ੇ ਚ ਵਤਨ ਦੀ ਮਿੱਟੀ ਨੂੰ ਚੈਨਲ ਦੇਖ ਰਹੀ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਅੱਜ ਜਿਸੀ ਤੇ ਹਾਜ਼ਰ ਹਾਂ ਹਫਤਾਵਾਰੀ ਪ੍ਰੋਗਰਾਮ ਕਲਮਾ ਦੇ ਸਫ਼ਰ ਲੈ ਕੇ ਅਤੇ ਸਾਡੇ ਨਾਲ ਇਸਰ ਮੌਜੂਦ ਹਨ ਲੇਖਕ ਅਤੇ ਗਾਇਕ ਸੋਨ ਬਜਾਲਾ ਜੀ ਇਹਨਾਂ ਕੋਲ ਅਸੀਂ ਆ ਜੀ ਜਾਣਾਂਗੇ ਕਿਹੜੇ ਵਿਸ਼ੇ ਤੇ ਸਾਨੂੰ ਕਿਹੜੀ ਕਵਿਤਾ ਜਾਂ ਗੀਤ ਸੁਣਾ ਰਹੇ ਨੇ ਸੱਸੀ ਰਤ ਬਜਾਲਾ ਜੀ ਸੱਸੀ ਘਰਵਾ ਜੀ ਜਲਾ ਜੀ ਅੱਜ ਸਾਨੂੰ ਕਿਹੜੇ ਵਿਸ਼ੇ ਤੇ ਜਿਹੜਾ ਸਾਨੂੰ ਗੀਤ ਸੁਣਾ ਰਹੇ ਨੇ ਹਾਂ ਸਤਿ ਸ੍ਰੀ ਅਕਾਲ ਤੇ ਜਿਸ ਵੰਦਸੈਂ ਸਲੂਜੀ ਤੁਹਾਡਾ ਸਵਾਗਤ ਹੈ ਭਾਜੀ ਕਿਉਂਕਿ ਤੁਸੀਂ ਵਤਨ ਦੀ ਮਿੱਟੀ ਜਿਹੜਾ ਤੁਹਾਡਾ ਚੈਨਲ ਹੈ ਤੇ ਤੁਹਾਡੀ ਅਖਬਾਰ ਮੈਂ ਉਹਨਾਂ ਦਾ ਬਹੁਤ ਹੀ ਮਿੱੱਗਾ ਸਵਾਗਤ ਕਰਦਾ ਅੱਜ ਤੁਸੀਂ ਸਾਡੇ ਘਰ ਤੇ ਬਿਰਾਜਮਾਨ ਹੋਏ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ ਭਾਜੀ ਕਿੰਨੀ ਜ਼ਿਆਦਾ ਜੀ ਤੁਸੀਂ ਗੱਲ ਕੀਤੀ ਕਿ ਅੱਜ ਅਸੀਂ ਕਿਹੜਾ ਵਿਸ਼ਾ ਲੈ ਕੇ ਆਏ ਹੋਏ ਹਾਂ ਜਿਸ ਤਰ੍ਹਾਂ ਕਿ ਹੁਣ ਸਾਵੰਧਾ ਮਹੀਨਾ ਚੱਲ ਰਿਹਾ ਤੇ ਰੱਖੜੀ ਦਾ ਜਿਹੜਾ ਤਿਉਹਾਰ ਹੈਗਾ ਆ ਐ ਬਸ 9 ਤਰੀਕ ਵਾਲੇ ਦਿਨ ਹੈਗਾ ਹਾਂਜੀ ਤੇ ਅੱਜ ਸਾਡਾ ਟੌਪਿਕ ਇਹੀ ਹੈ ਕਿ ਜਿਹੜੀਆਂ ਭੈਣਾਂ ਹੁੰਦੀਆਂ ਆ ਇਸ ਤਿਉਹਾਰ ਦੇ ਮੌਕੇ ਤੇ ਆਪਣੇ ਵੀਰਾਂ ਨੂੰ ਰੱਖੜੀ ਬੰਨ੍ਹਦੀਆਂ ਤੇ ਉਹ ਚਾਹਾਂ ਦੇ ਨਾਲ ਆਪਣੇ ਪੇਤੇ ਘਰ ਆਂਦੀਆਂ ਹਾਂਜੀ ਤੇ ਭੈਣਾਂ ਨੂੰ ਵੀਰਾਂ ਦਾ ਪਿਆਰ ਤੇ ਵੀਰਾਂ ਨੂੰ ਭੈਣਾਂ ਦਾ ਜਿਹੜਾ ਪਿਆਰ ਹੈ ਉਹ ਇੱਕ ਖਿੱਚ ਦਾ ਕੇਂਦਰ ਬਣਦਾ ਬਿਲਕੁਲ ਜਿੱਥੇ ਉਹ ਸਮਾ ਸਾਰਾ ਬਚਪਨ ਦੇ ਵਿੱਚ ਅਸੀਂ ਇਕੱਠਿਆਂ ਗੁਜ਼ਾਰਿਆ ਹੁੰਦਾ ਤੇ ਅਸੀਂ ਉਸ ਟੌਪਿਕ ਨੂੰ ਲੈ ਕੇ ਅੱਜ ਤੁਹਾਡੇ ਰੂਬਰੂ ਹੋਏ ਆਂ ਕਿ ਪੈੜ ਭਰਾ ਦੇ ਅਥਾ ਪਿਆਰ ਤੇ ਰਖੜੀ ਦੀ ਉਸ ਬੰਦੀ ਵਿੱਚ ਜੀ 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 ਹਾਂਜੀ ਤੇ ਕਿ ਕਿਸ ਤਰ੍ਹਾਂ ਤੁਹਾਨੂੰ ਜੀ ਕੀ ਲਿਖਿਆ ਕਵਿਤਾ ਲਿਖੀ ਕਿ ਇੱਕ ਗਾਣਾ ਸੁਣਾਓ ਮਿੱਤਰ ਕਿਉਂਕਿ ਮੈਂ ਇਸ ਦਾ ਗਾਣਾ ਇਸ ਕਰਕੇ ਕਹਿ ਰਹੇ ਆਂ ਕਿ ਪਹਿਲੇ ਤੁਸੀਂ ਮਮ ਗ੍ਰਫੀ ਦੇਵੀ ਇੱਕ ਗਾਣੇ ਨੂੰ ਬੜੀ ਵਧੀਆ ਵਜੋਂ ਟੱਚ ਕੀਤਾ ਦੀ ਬਾਤ ਕਰਦੀ ਆ ਤੇ ਮੈਂ ਇਸੇ ਕਰਕੇ ਮੈਂ ਇਹਨਾਂ ਨੂੰ ਤੁਸ ਜੇ ਹੋ ਸਕਦੇ ਗਾਣੇ ਦੇ ਨਾਤੇ ਬਹੁਤ ਵਧੀਆ ਹੋਈ। ਹਾਂਜੀ ਹਾਂਜੀ ਬਹੁਤ ਵਧੀਆ ਜੀ ਬਹੁਤ ਵਧੀਆ ਤੇ ਮੈਂ ਥੋੜੀ ਜੀ ਗੱਲ ਇੱਕ ਕਰਨਾ ਚਾਹੁੰਦਾ ਹਾਂ ਜੀ। ਇਹ ਜਿਹੜਾ ਰੱਖੀ ਦਾ ਤਿਹਾਰ ਹੈ ਆਪਾਂ ਇੱਕ ਬੰਧਨ ਆ ਬੰਧਨ ਵਿੱਚ ਬੱਦੇ ਹੋਏ ਆ। ਔਰ ਇਹ ਕਿਸ ਤਰ੍ਹਾਂ ਹੈਗਾ ਮੈਂ ਕੋਈ ਐਡਾ ਵੱਡਾ ਕੋਈ ਨਾ ਤੇ ਮੈਂ ਕੋਈ ਗਿਆਨੀ ਹੈਗਾ ਨਾ ਕੋਈ ਵਿਗਿਆਨੀ ਹੈਗਾ ਪਹਿਲੀ ਗੱਲ ਇੱਕ ਹਰ ਇਨਸਾਨ ਦੀ ਮਾਈਂਡ ਦੇ ਅੰਦਰ ਇੱਕ ਸੋਚ ਦੇ ਅੰਦਰ ਜੋ ਉਹ ਇੱਕ ਖਿਆਲ ਆਉਂਦਾ ਨਾ ਉਹਦੇ ਤਰੀਕੇ ਦੇ ਨਾਲ ਇਹ ਚੀਜ਼ਾਂ ਜਿੰਨੀਆਂ ਵੀ ਇਸਤੇ ਹੋ ਰਹੀਆਂ ਵਾਂ ਜਾਂ ਕੋਈ ਵੀ ਤਿਆਰਾਂ ਤੇ ਉਹ ਬਿਆਨ ਕੀਤੀਆਂ ਜਾਂਦੀਆਂ ਜਾਂ ਕਈਆਂ ਦੇ ਪਿੱਛੇ ਉਹ ਕਹਾਣੀਆਂ ਬਣਦੀਆਂ ਉਹ ਹਕੀਕਤ ਬਣਦੀ ਆ ਉਹ ਕਿਸੇ ਬਣਦੇ ਆ ਫਿਰ ਅਸੀਂ ਉਹਨਾਂ ਨੂੰ ਬਿਆਨ ਕਰਦੇ ਆ ਆਪਣੀ ਕਲਮ ਦੇ ਰਾਹੀਂ ਉਹਨੂੰ ਇੱਕ ਲਿਖਦੇ ਆ ਫਿਰ ਉਸ ਨੂੰ ਇੱਕ ਆਪਾਂ ਸਿਹਤ ਦਿੰਨੇ ਆ ਸਹੀ ਹੈ ਸਿਹਤ ਮੀਨ ਜੇ ਜਾਨੀ ਕਿ ਲਿਖਣ ਵਾਲੇ ਤੇ ਲਖਾਰੀ ਸਾਰੇ ਲੱਖਾਂ ਸਾਡੇ ਤੋਂ ਉੱਤੇ ਬੈਠੇ ਹੋਏ ਆ ਆਪਾਂ ਕੁਝ ਵੀ ਨਹੀਂ ਹੈਗੇ ਮਾਮੂਲੀ ਜੇ ਇਨਸਾਨ ਹੈਗੇ ਆ ਤੇ ਉਹ ਆਪੋ ਆਪਣੇ ਵਿਅੰਗ ਜਿਹੜੇ ਹੈਗੇ ਆ ਉਹ ਆਪਣੀ ਸੋਚ ਇੱਕ ਕਲਪਨਾ ਦੇ ذریعے ਉਹਨੂੰ ਬਿਆਨ ਕਰਦੇ ਹੈਗੇ ਆ ਤੇ ਉਸੇ ਤਰ੍ਹਾਂ ਦਾ ਇੱਕ ਆ ਤੁਹਾਡਾ ਛੋਟਾ ਜਾਂ ਵੀਰ ਨਾ ਚੀਜ਼ ਹੈ ਇਨਸਾਨ ਮੈਂ ਵੀ ਕੁਝ ਚੰਦ ਲਾਈਨਾਂ ਇਸ ਗੀਤ ਦੇ ਵਿੱਚ ਪਰੋਗੇ ਤੇ ਤੁਹਾਡੇ ਮਨ ਰੂਹ ਨੂੰ ਕਰਨ ਲੱਗਾ ਤੇ ਭੈਣਾ ਜਿਹੜੀਆਂ ਆਪਣੇ ਵੀਰਾਂ ਦੇ ਪ੍ਰਤੀ ਉਹਨਾਂ ਦਾ ਪਿਆਰ ਹੈਗਾ ਉਹ ਇਸ ਤਰ੍ਹਾਂ ਹੈਗਾ ਕਿ ਜਿਸ ਤਰ੍ਹਾਂ ਕਈ ਵਾਰੀ ਸਾਡਾ ਮੁਲਖ ਜਿਹੜਾ ਬੜੀਆਂ ਜੰਗਾਂ ਲਕੀਆਂ ਸਾਡੇ ਮੁਲਖਾਂ ਨੇ ਸਾਡੇ ਮੁਲਖ ਨੇ ਬਹੁਤ ਜ਼ਿਆਦਾ ਜੰਗਾਂ ਲਕੀਆਂ ਤੇ ਜਦੋਂ ਜੰਗਾਂ ਲੱਗਦੀਆਂ ਸੀਗੇ ਜਿਹੜੇ ਭੈਣਾ ਦੇ ਵੀਰ ਆ ਗਏ ਉਹ ਜੰਗ ਲਈ ਜਾਂਦੇ ਜਾਂ ਸਾਡੇ ਫੌਜੀ ਵੀਰ ਜਾਂਦੇ ਸੀ ਜਾਂ ਸਾਡਾ ਇਤਿਹਾਸ ਆ ਇਸ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਆ ਬਿਲਕੁਲ ਜੀ ਤੇ ਉਹ ਜਦੋਂ ਜੰਗ ਦੇ ਵਾਸਤੇ ਤਿਆਰ ਹੁੰਦੇ ਸ਼ਸਤਰ ਲੈਂਦੇ ਨਹੀਂ ਜਾਂ ਮੌਜੂਦਾ ਸਮੇਂ ਦੇ ਵਿੱਚ ਲਾ ਲੋ ਆਪਣੀਆਂ ਬੰਦੂਕਾਂ ਮੋਢਿਆਂ ਤੇ ਪਾਉਂਦੇ ਸੀ ਜਾਂ ਇਸ ਤੋਂ ਪਿਛਲਾ ਸਮਾਂ ਆਪਾਂ ਦੇਖਦੇ ਆ ਆਪਣੇ ਸ਼ਸਤਰ ਤਲਵਾਰਾਂ ਵਗੈਰਾ ਲੈਂਦੇ ਆਗੇ ਸੀ ਤੇ ਭੈਣਾ ਜਿਹੜੀਆਂ ਆਈਆਂ ਸੀ ਉਹਨਾਂ ਦੀ ਰੱਖਿਆ ਵਾਸਤੇ ਵੀ ਭਗਵਾਨ ਕੋਲੋਂ ਇੱਕ ਅਰਦਾਸ ਕਰਦੀਆਂ ਸੀ ਇਹੇ ਪ੍ਰਮਾਤਮਾ ਮੇਰਾ ਵੀਰ ਜੰਗ ਦੇ ਚੱਲਿਆ ਪ੍ਰਮਾਤਮਾ ਇਹ ਸਹੀ ਸਲਾਮਤ ਵਾਪਸ ਆਵੇ ਤੇ ਉਹ ਇੱਕ ਨਾ ਧਾਗਾ ਇੱਕ ਮੋੜੀ ਜਾਂ ਕੁਛ ਲਾ ਲੋ ਅਸੀਂ ਵਹਿਮਾਂ ਭਰਮਾਂ ਜ ਨਹੀਂ ਪਹਿਣਾ ਚਾਹੁੰਦੇ ਹਾਂ ਜੀ ਇਸ ਤੋਂ ਆਪਾਂ ਖੰਡਨ ਕਰਦੇ ਆਂ ਇਹ ਚੀਜ਼ਾਂ ਇਹ ਚੀਜ਼ਾਂ ਚ ਨਹੀਂ ਆਪਾਂ ਪੈਂਦੇ ਹੈਗੇ ਪਰ ਇੱਕ ਫਿਰ ਵੀ ਨਾ ਇੱਕ ਉਹ ਰੱਬ ਨੂੰ ਆ ਗਿਆ ਨਜ਼ਰ ਕਰਕੇ ਤਾਂ ਇੱਕ ਉਹ ਕਵਚ ਵਾਂਗੂ ਇੱਕ ਧਾਗਾ ਬੰਨ੍ਹ ਦਿੰਦੀਆਂ ਹੁੰਦੀਆਂ ਹੁੰਦੀਆਂ ਸੀ ਮੱਥੇ ਤੇ ਤਿਲਕ ਲਾ ਦਿੰਦੀਆਂ ਹੁੰਦੀਆਂ ਸੀ ਜਿਸ ਤਰ੍ਹਾਂ ਹੀ ਇਤਿਹਾਸਕਾਰਾਂ ਕੋ ਸੋਣਿਆ ਬਿਲਕੁਲ ਹਾਂਜੀ ਤੇ ਉਹ ਫਿਰ ਜਿਹੜਾ ਤਿਲਕ ਲੰਦਾ ਉੱਥੇ ਵਾਸਤੇ ਫਿਰ ਉਹ ਭੈਣ ਜਿਹੜੀ ਹੈਗੀ ਟਿੱਕਾ ਲਗਾ ਕੇ ਤੇ ਉਹ ਥਾਲੀ ਦੀ ਜਿਹੜੀ ਆਰਤੀ ਕਰਦੀ ਹੁੰਦੀ ਸੀ ਕਿ ਇਹੇ ਵੀਰਾ ਤੂੰ ਜੰਗ ਦੇ ਵਿੱਚ ਤੇਰੀ ਜਿੱਤ ਹੋਵੇ ਤੇ ਤੂੰ ਸਹੀ ਸਲਾਮਤ ਆਪਣੇ ਵਤਨ ਆਪਣੇ ਘਰ ਆਵੇਂ ਤੇ ਉਹ ਮੇਰਾ ਜਿਹੜਾ ਖਲਸਾ ਆ ਜਿਹੜੀ ਮੇਰੀ ਸੋਚ ਆ ਉਹ ਮੈਂ ਇਸ ਤਰੀਕੇ ਦੇ ਨਾਲ ਉਹ ਉਹਨੂੰ ਸੋਚਿਆ ਤੇ ਉਹਨੂੰ ਮੈਂ ਇੱਥੇ ਲਿਖ ਦਿੱਤਾ ਹੈਗਾ ਵਾ ਤੇ ਭੈਣ ਭਰਾ ਦਾ ਜਿਹੜਾ ਪਿਆਰ ਹੈਗਾ ਉਹ ਕਈ ਵਾਰੀ ਭੈਣ ਤੇ ਭਰਾ ਲੜ ਵੀ ਪੈਂਦੇ ਹੈਗੇ ਹਾਂਜੀ ਲੜ ਵੀ ਪੈਂਦੇ ਹੈਗੇ ਤੇ ਭੈਣ ਜਿਹੜੀ ਰਖੜੀ ਦਾ ਉੱਤੇ ਸਹਾਰਾ ਲੈ ਕੇ ਤੇ ਉਹ ਇਹਨੂੰ ਮਨਾਉਂਦੀ ਹੈਗੀ ਵੀ ਵੀਰਾ ਤੂੰ ਦੁਸ਼ਰਿਆ ਨਾ ਕਰ ਬਿਲਕੁਲ ਆਪਣੀ ਭੈਣ ਆ ਮੈਂ ਤੇਰੀ ਤੇ ਤੂੰ ਗੁੱਸਾ ਨਾ ਕਰਿਆ ਕਰ ਉਹ ਰਖੜੀ ਦਾ ਪਿਆਰ ਜਿਹੜਾ ਉਹ ਲੈ ਕੇ ਆਉਂਦੀ ਆ ਤੇ ਇਸ ਤਰ੍ਹਾਂ ਜਨੇ ਕਿ ਬਿਆਨ ਕੀਤਾ ਹੈ ਬਿਲਕੁਲ ਬਿਲਕੁਲ ਹਾਂਜੀ ਚੰਨ ਤੋਂ ਵਿਸੋੜਾ ਲੋ ਰਵੀਰਾ ਚਾਨਤੋਂ ਸੋਣਾ ਮੇਰਾ ਵੀਰਾ ਰਕੜੀ ਬਣਾ ਲੈ ਵੀਰਾ ਸੋਨੇ ਦੇ ਗੁੱਟੇ ਟਿੰ ਅਜਾ ਕਰੀ ਬਨਾਲੇ ਵੀਰਾ ਸੋਨੇ ਦੇ ਗੁੱਟ ਤੇ ਰੰਗ ਬਰੰਗੀਆਂ ਰਖੜੀਆਂ ਮੈਂ ਲਿਆਈ ਪਾਤ ਪਾਤ ਦੀਆਂ ਨਾਲੇ ਮਠਿਆਈਆਂ ਮੈਂ ਲੈ ਆਈ ਤੇਰੇ ਲਈ ਵੀਰਾਗ ਮੈਂ ਦੂਰ ਬੜੀ ਆਈ ਝਗੜੇ ਛੋੜੇ ਹਣ ਦੂਰ ਪੜੀ ਸੁਟਦੇ रखड़ी बना ले वीरा सोने गुट घुटते रखड़ी बना ले लीरा सोने जहेते माये कह दे लड़िया न कर छोटी मोटी गल राजे ਜ਼ਰਿਆ ਵਿਕਰ ਨਿੱਕੇ ਹੁੰਦੇ ਕੱਢਦੇ ਸਾ ਅਸੀਂ ਕਿਵੇਂ ਕਰ ਲਾਇਆ ਹੁਣ ਹਾਸਾ ਵੀਰੇ ਸੋਹਣੇ ਇਸ ਮੁਖ ਤੇ ਲਖੜੀ ਬਣਾ ਲੈ ਵਿਰਾ ਸੋਹਣੇ ਜਹ ਗੁੱਟੇ ਤੇ ਰਖੜੀ ਬਣਾ ਲੈ ਵੀਰਾ ਸੋਹਣੇ ਜਹ ਗੁੱਟੇ ਤੇ ਵੀਰਾ ਤੇ ਤੜਾ ਦਾ ਰਿਸ਼ਤਾ ਅਨੋਥਾ ਨਾ ਪਹਿਣਾ ਦੇਣ ਕਦ ਵੀਰਾਂ ਨੂੰ ਤੋਖਾ ਕਰ ਕਰ ਜਾਵੇ ਇਹ ਪਿਆਰ ਵਾਲਾ ਹੋਤਾ ਪੱਕੇ ਦੇ ਤਾਗੇ ਨਹੀਂ ਅਦ ਵਿੱਚ ਟੁੱਟਦੇ ਰਕੜੀ ਬਣਾ ਲੈ ਵੀਰਾ ਸੋਨੇ ਦੇ ਗੁੱਟ ਤੇ ਰਕੜੀ ਬਣਾ ਲੈ ਵੀਰਾ ਸੋਨੇ ਦੇ ਗੁੱਟ ਤੇ ਜਾਣੇ ਤੋਂ ਸੋਨਾ ਮੇਰਾ ਵੀਰਾ ਰਕੜੀ ਬਣਾ ਲੈ ਵਿਰਾ ਸੋਣੇ ਜਹ ਗੁੱਟੇ ਤੇ ਵਾਹ ਵਾਹ ਬਹੁਤ ਹੀ ਵਿਜਲਾ ਦੀ ਜੀ ਰਖੜੀ ਜਿਸ ਪਾਸ ਤੇ ਸਾਨੂੰ ਇੱਕ ਗਾਣਾ ਸੁਣਾਇਆ ਬਹੁਤ ਵਧੀਆ ਜੋ ਕਿ ਹੁਣਗੇ ਸੋਇਆ ਜਾਏ ਤੇ ਵਾਕਿਆ ਇਹ ਵੀ ਮੰਦਰ ਦੀ ਆਵਾਜ਼ ਨੂੰ ਕੱਟ ਕੇ ਕਰਨ ਦੇ ਆਈ ਥੈਂਕ ਯੂ ਬਹੁਤ ਬਹੁਤ ਧੰਨਵਾਦੀ ਤੁਹਾਡਾ Board, board. Thank you, buddy. Thank you. Thank you.